ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਸਾਰੇ ਸਨਮਾਨਯੋਗ ਗਿਆਨੀ ਜੀ ਗਿਆਨੀ ਗਗਨਦੀਪ ਸਿੰਘ ਜੀ ਦੀ ਪਿਆਰੀ ਸਤਿਕਾਰੀ ਰਸਨਾ ਤੋਂ ਬਹੁਤ ਪਿਆਰ, ਸਤਿਕਾਰ ਅਤੇ ਵਿਸਥਾਰ ਸਾਹਿਤ ਸਰਵਣ ਕਰ ਚੁੱਕੇ ਹਾਂ। ਜਗਤ ਗੁਰੂ ਧੰਨ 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 ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪਾਵਨਾ ਮਹਿ ਮਹਾਪੁਨੀਤ ਮਹਾਨ ਪਵਿੱਤਰ ਪਾਵਨ ਇਤਿਹਾਸ। ਆਪ ਜੀ ਇਹਨਾਂ ਦਿਨਾਂ ਦੇ ਵਿੱਚ ਸ੍ਰੀ ਕਰਤਾਰਪੁਰ ਸਾਹਿਬ ਬਿਰਾਜਮਾਨ ਹਨ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ, ਬਿਘਨ ਨਾ ਕੋ ਲਾਗਤਾ ਗੁਰ ਪਹਿ ਅਰਦਾਸ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਹਨਾਂ ਹੀ ਦਿਨਾਂ ਵਿੱਚ ਵੱਡੀ ਪ੍ਰਭਾਤ ਅੰਮ੍ਰਿਤ ਵੇਲੇ ਜਾਗਣ ਅਤੇ ਕੀਰਤਨ ਭਗਤੀ ਕਰਨ ਦੀ ਨਿਰੰਕਾਰੀ ਇਲਾਹੀ ਦਰਗਾਹੀ ਮਰਜ਼ਾਦਾ ਨੂੰ ਪ੍ਰਚੰਡ ਕੀਤਾ, ਪ੍ਰਬਲ ਕੀਤਾ। ਇੱਕ ਸਮੇਂ ਆਪ ਜੀ ਦੇ ਪਵਿੱਤਰ ਪਾਵਨ ਹਜ਼ੂਰੀ ਵਿੱਚ ਕਰਮਕਾਂਡੀ ਬ੍ਰਾਹਮਣ ਆਇਆ। ਮਹਾਰਾਜ ਨੇ ਕਿਹਾ, ਭਾਈ ਗੱਫਾ ਲਾਓ, ਪ੍ਰਸ਼ਾਦ ਪਾਣੀ ਛਕੋ ਲੰਗਰ ਵਿੱਚੋਂ। ਉਹ ਕਵੇ, ਮਹਾਰਾਜ ਇੱਥੇ ਸਾਰਿਆਂ ਹੀ ਵਰਨਾਂ ਦੇ, ਸਾਰੀਆਂ ਹੀ ਜਾਤਾਂ ਦੇ ਲੋਕ ਗੱਫਾ ਤਿਆਰ ਵੀ ਕਰਦੇ ਆ, ਵਰਤਾਉਂਦੇ ਵੀ ਆ, ਛਕਦੇ ਛਕਾਉਂਦੇ ਵੀ ਆ, ਤੇ ਮੈਂ ਆਪਣਾ ਵੱਖਰਾ ਤਿਆਰ ਕਰਨਾ। ਮਹਾਰਾਜ ਕਹਿੰਦੇ, ਕੋਈ ਨਹੀਂ, ਸੁੱਕੀ ਰਸਤ ਬਸਤ ਦੇ ਦਿਓ। ਰਸਤਾਂ ਬਸਤਾਂ ਲਈਆਂ ਉਹਨੇ, ਜਦੋਂ ਜ਼ਮੀਨ ਪੁੱਟੀ ਥੱਲਿਓਂ ਅਸਤ ਨਿਕਲੇ, ਜਿੱਥੇ ਪੁੱਟੇ ਉਹ ਹਾਲ। ਅਖੀਰ ਮਹਾਰਾਜ ਦੇ ਲੰਗਰ ਵਿੱਚੋਂ ਪ੍ਰਸ਼ਾਦ ਪਾਣੀ ਨੇ ਛਕਿਆ। ਇਹਦਾ ਸ਼ੰਕਾ ਨਿਵਰਤ ਕੀਤਾ ਮਹਾਰਾਜ ਜੀ ਨੇ। ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਘਰ ਦੀ ਪੰਗਤ ਅਤੇ ਸੰਗਤ ਵਿੱਚ ਵੀ ਕੋਈ ਅਪਵਿੱਤਰਤਾ ਤੇ ਕੋਈ ਗੈਰ ਸੁਚਮਤਾ ਨਹੀਂ ਹੁੰਦੀ ਖਾਲਸਾ ਜੀ। ਪਰ ਉਹ ਅਪਵਿੱਤਰਤਾ ਨੂੰ ਭੰਗ ਕਰਨ ਵਾਸਤੇ ਜਿਹੜੀ ਸੁਚਮਤਾ, ਵਿਵੇਕ ਦਾ ਪਹਿਰਾ ਮਹਾਰਾਜ ਦੇ ਘਰ ਵਿੱਚ ਵਰਤਿਆ ਜਾਂਦਾ ਸੁਧਾਈ ਦਾ, ਉਹ ਕਿਸੇ ਵਰਨ ਵੰਡ ਦੇ ਮਸ਼ਰੂਤ ਨਹੀਂ ਹੈ। ਉਹਦੇ ਵਿੱਚ ਪ੍ਰੇਮ ਆ, ਸਿਦਕ ਆ, ਸਮ ਦ੍ਰਿਸ਼ਟੀ ਔਰ ਸਮਵਰਤੀ ਦਾ ਭਾਵ ਆ। ਦੇਖ ਲਓ ਮਹਾਰਾਜ ਦੇ ਘਰ ਵਿੱਚ ਜੇ ਕੋਈ ਘੋਨਾ ਮੋਨਾ ਹੈ, ਸ਼ਰਾਬੀ ਹੈ, ਤੰਬਾਕੂ ਦਾ ਸੇਵਨ ਕਰਨ ਵਾਲਾ ਹੈ, ਕੇਸਾਂ ਦਾ ਕਤਲ ਕਰਦਾ ਹੈ, ਭਾਵੇਂ ਸਾਰਸਤ ਬ੍ਰਾਹਮਣ ਵੀ ਕਿਉਂ ਨਹੀਂ, ਉਹ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਹੱਥ ਵੀ ਨਹੀਂ ਲਾ ਸਕਦਾ। ਦਾ ਨਹੀਂ ਹੁੰਦੀ ਖਾਲਸਾ ਜੀ। ਪਰ ਉਹ ਅਪਵਿੱਤਰਤਾ ਨੂੰ ਭੰਗ ਕਰਨ ਵਾਸਤੇ ਜਿਹੜੀ ਸੁਚਮਤਾ, ਵਿਵੇਕ ਦਾ ਪਹਿਰਾ ਮਹਾਰਾਜ ਦੇ ਘਰ ਵਿੱਚ ਵਰਤਿਆ ਜਾਂਦਾ ਸੁਧਾਈ ਦਾ, ਉਹ ਕਿਸੇ ਵਰਨ ਵੰਡ ਦੇ ਮਸ਼ਰੂਤ ਨਹੀਂ ਹੈ। ਉਹਦੇ ਵਿੱਚ ਪ੍ਰੇਮ ਆ, ਸਿਦਕ ਆ, ਸਮ ਦ੍ਰਿਸ਼ਟੀ ਔਰ ਸਮਵਰਤੀ ਦਾ ਭਾਵ ਆ। ਦੇਖ ਲਓ ਮਹਾਰਾਜ ਦੇ ਘਰ ਵਿੱਚ ਜੇ ਕੋਈ ਘੋਨਾ ਮੋਨਾ ਹੈ, ਸ਼ਰਾਬੀ ਹੈ, ਤੰਬਾਕੂ ਦਾ ਸੇਵਨ ਕਰਨ ਵਾਲਾ ਹੈ, ਕੇਸਾਂ ਦਾ ਕਤਲ ਕਰਦਾ ਹੈ, ਭਾਵੇਂ ਸਾਰਸਤ ਬ੍ਰਾਹਮਣ ਵੀ ਕਿਉਂ ਨਹੀਂ, ਉਹ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਹੱਥ ਵੀ ਨਹੀਂ ਲਾ ਸਕਦਾ, ਨਾ ਉਹ ਭੋਗ ਲਾ ਸਕਦਾ, ਨਾ ਵਰਤਾ ਸਕਦਾ, ਉਹ ਛਕ ਸਕਦਾ। ਉਹ ਗੱਫਾ ਲੈਣ ਦਾ ਅਧਿਕਾਰੀ ਹੈਗਾ, ਉਹ ਬਣਾ ਨਹੀਂ ਸਕਦਾ ਉਹ।
ਤੇ ਇਹਦੇ ਮੁਕਾਬਲੇ ਕੋਈ ਵੀ ਗੁਰੂ ਕਾ ਗੁਰਸਿੱਖ ਅੰਮ੍ਰਿਤਧਾਰੀ ਹੋਵੇ, ਮਰਜ਼ਾਦਾ ਵਿੱਚ ਰਹਿੰਦਾ ਹੋਵੇ, ਪਰਿਵਾਰ ਸਮੇਤ ਤਿਆਰ ਬਰ ਤਿਆਰ ਹੋਵੇ, ਇਹ ਨਹੀਂ ਵੀ ਆਪ ਹੋਰ ਪਾਸੇ ਜਾਵੇ ਤੇ ਪਰਿਵਾਰ ਹੋਰ ਪਾਸੇ ਜਾਵੇ, ਚੜ੍ਹਦੀ ਕਲਾ ਵਾਲਾ ਹੋਵੇ, ਕੋਈ ਵੀ ਸਿੰਘ ਗੁਰੂ ਗਰੀਬ ਨਵਾਜ ਮਹਾਰਾਜ ਦੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਸਕਦਾ, ਵਰਤਾ ਸਕਦਾ ਤੇ ਭੋਗ ਵੀ ਮਹਾਰਾਜ ਜੀ ਨੂੰ ਲਾ ਸਕਦਾ। ਸਭ ਤੋਂ ਵੱਡੀ ਸੁਚਮਤਾ ਤੇ ਮਹਾਰਾਜ ਦੇ ਘੜੇ ਕੜਾਹ ਪ੍ਰਸ਼ਾਦ ਦੀ ਹੈ ਨਾ, ਫਿਰ ਲੰਗਰ ਦੀ ਆ। ਫਿਰ ਮਹਾਰਾਜ ਨੇ ਉਹਦੀ ਬਾਬਤ ਸ਼ਬਦ ਆਖਿਆ ਬਸੰਤ ਰਾਗ ਦੇ ਵਿੱਚ, ਸੋਇਨੇ ਕਾ ਚੌਂਕਾ ਕੰਚਨ ਕੁਆਰ, ਰੁਪੇ ਕੀ ਆਕਾਰਾ ਬਹੁਤ ਵਿਸਥਾਰ। ਮਹਾਰਾਜ ਕਹਿੰਦੇ ਜੇ ਕੋਈ ਚੌਂਕਾ ਵੀ ਸੋਇਨੇ ਦਾ ਬਣਾ ਲਵੇ, ਸੋਇਨੇ ਨੂੰ ਬਹੁਤ ਪਵਿੱਤਰ ਮੰਨਿਆ ਜਾਂਦਾ ਸਨਾਤਨ ਸਾਹਿਤ ਵਿੱਚ, ਤੇ ਚਾਂਦੀ ਨੂੰ ਵੀ ਪਵਿੱਤਰ ਮੰਨਿਆ ਜਾਂਦਾ। ਕਹਿੰਦੇ ਨੇ ਵੀ ਜੇ ਸੋਇਨੇ ਨੂੰ ਕੋਈ ਜੂਠੇ ਹੱਥ ਵੀ ਲਾਵੇ ਤੇ ਉਦੋਂ ਤੱਕ ਜੂਠ ਹੁੰਦੀ ਆ ਜਦੋਂ ਤੱਕ ਹੱਥ ਲੱਗਾ। ਜਦੋਂ ਹੱਥ ਕਿਸੇ ਨੇ ਪਿੱਛੇ ਹਟਾ ਲਿਆ ਤੇ ਸੋਨੇ ਦੀ ਸ਼ੁੱਧੀ ਪਵਨ ਨਾਲ ਹੀ ਹੋ ਜਾਂਦੀ, ਐਸਾ ਹਿੰਦੂਆਂ ਦੇ ਗ੍ਰੰਥਾਂ 'ਚ ਲਿਖਿਆ ਹੋਇਆ। ਤੇ ਚਾਂਦੀ ਜਿਹੜੀ ਹੈ ਇਹਦੀ ਸ਼ੁੱਧੀ ਪਾਣੀ ਨਾਲ ਹੋ ਜਾਂਦੀ ਆ ਸਨਾਤਨ ਸਾਹਿਤ ਵਿੱਚ। ਆਪ ਜੀ ਨੇ ਦੇਖਿਆ ਹੋਵੇਗਾ ਸਨਾਤਨ ਵਿੱਚ ਜਿਹੜੇ ਨਰਸਿੰਘੇ ਵਜਾਏ ਜਾਂਦੇ ਨੇ, ਉਹਨਾਂ ਦੇ ਅਗਲੇ ਪਾਸੇ ਸੋਨਾ ਲਾਇਆ ਜਾਂਦਾ ਜਾਂ ਚਾਂਦੀ ਲਾਉਂਦੇ ਨੇ। ਵੀ ਕੋਈ ਵੀ ਸਾਧੂ ਸੰਤ ਨਰਸਿੰਘਾ ਵਜਾ ਲੈਂਦਾ ਫੂਕ ਮਾਰ ਕੇ, ਤੇ ਫਿਰ ਉਹ ਜੇ ਸੋਨੇ ਦਾ ਹੁੰਦਾ ਉਹਨੂੰ ਧੋਂਦੇ ਨਹੀਂ, ਤੇ ਚਾਂਦੀ ਦਾ ਹੁੰਦਾ ਤੇ ਉਹ ਮਾੜਾ ਜਿਹਾ ਜਲ ਮਾਰਦੇ ਆ। ਮਹਾਰਾਜ ਕਹਿੰਦੇ ਸੋਨੇ ਦਾ ਚੌਂਕਾ ਹੋਵੇ ਤੇ ਕੰਚਨ ਕੁਆਰ, ਫਿਰ ਕੰਚਨ ਦਾ ਸੋਨੇ ਦਾ ਬਣਿਆ ਚੌਂਕਾ ਹੋਵੇ ਚਫੇਰੇ, ਤੇ ਜਿਹੜੀਆਂ ਗਾਗਰਾਂ ਨੇ ਉਹ ਵੀ ਕੰਚਨ ਸੋਨੇ ਦੀਆਂ ਹੋਣ, ਕੁਆਰ ਗਾਗਰਾਂ। ਫਿਰ ਰੁਪੇ ਕੀ ਆਕਾਰਾ, ਜਿਹੜੀਆਂ ਲਕੀਰਾਂ ਖਿੱਚੀਆਂ ਹੋਣ ਉਹ ਵੀ ਚਾਂਦੀ ਦੀਆਂ ਹੋਣ, ਉਹ ਵੀ ਪਵਿੱਤਰ ਜਿਹੜੀ ਮੰਨੀ ਜਾਂਦੀ। ਬਹੁਤ ਵਿਸਥਾਰ, ਬੜੀਆਂ ਲੰਮੀਆਂ ਚੌੜੀਆਂ ਵੱਡੀਆਂ। ਗੰਗਾ ਕਾ ਉਦਕ ਕਰੰਤੇ ਕੀ ਆਗ, ਤੇ ਗੰਗਾ ਦਾ ਪਾਣੀ ਲਿਆਂਦਾ ਹੋਵੇ ਤੇ ਲਿਆਂਦਾ ਵੀ ਹਰ ਕੀ ਪੌੜੀ ਤੋਂ ਜਾਵੇ, ਆਪੇ ਹਿਸਾਬ ਲਾ ਲਓ ਇੰਨਾ ਪਵਿੱਤਰ ਹੋਵੇ ਉਹ। ਫਿਰ ਕਰੰਤੇ ਕੀ ਆਗ, ਕਰੰਤਾ ਜੱਗ ਦੀ ਅੱਗ ਕਹਿੰਦੇ ਨੇ, ਬੜੀ ਪਵਿੱਤਰ ਹੁੰਦੀ। ਜੱਗ ਦਾ ਤੇ ਲੋਕ ਬਣੇ ਬਚਿਆ ਹੋਇਆ ਅੰਸ਼ ਵੀ ਜਿਹੜਾ ਅਗਨੀ ਦਾ ਸੰਭਾਲ ਕੇ ਰੱਖ ਲੈਂਦੇ ਨੇ। ਜਾਂ ਮਹਾਂਪੁਰਖ ਜਦੋਂ ਸਾਨੂੰ ਇਹਦੀ ਕਥਾ ਪੜ੍ਹਾਉਂਦੇ ਸੀ ਉਦੋਂ ਇੱਕ ਅਰਥ ਸਮਝਾਉਂਦੇ ਸੀ, ਕਰੰਤੇ ਕੀ ਆਗ, ਹੱਥ ਦੀ ਅੱਗ, ਹੱਥਾਂ ਤੋਂ ਵੀ ਅੱਗ ਪੈਦਾ ਹੋ ਜਾਂਦੀ ਨਾ। ਅੱਗ ਜਿਹੜੀ ਪਹਿਲਾਂ ਪੱਥਰ ਨੂੰ ਪੱਥਰ ਨਾਲ ਟਕਰਾਉਂਦੇ ਸੀ, ਅਗਨੀ ਪ੍ਰਚੰਡ ਹੋ ਜਾਂਦੀ ਸੀ, ਜਾਂ ਬਾਂਸ ਨੂੰ ਬਾਂਸ ਨਾਲ ਟਕਰਾਉਂਦੇ ਤੇ ਅਗਨੀ ਪ੍ਰਬਲ ਹੋ ਜਾਂਦੀ ਸੀ। ਹੱਥਾਂ ਨਾਲ ਉਤਪਤ ਕੀਤੀ ਹੋਵੇ ਅੱਗ ਆਪ ਪੂਰੀ ਪਵਿੱਤਰ ਹੋਵੇ। ਫਿਰ ਗਰੁੜਾ ਖਾਣਾ ਦੁੱਧ ਸਿਉ ਗਾੜ, ਆਲਾ ਨਸਲ ਦੇ ਚੰਗੇ ਵਧੀਆ ਚੌਲ ਹੋਣ, ਤੇ ਦੁੱਧ ਘਿਓ ਦੇ ਨਾਲ ਦੋਵੇਂ ਪਵਿੱਤਰ ਮੰਨੇ ਜਾਂਦੇ, ਦੁੱਧ ਵੀ ਤੇ ਘਿਓ ਵੀ। ਘਿ ਪਟ ਭਾਂਡਾ ਕਹਿ ਨਾ ਕੋਏ, ਐਸਾ ਭਗਤ ਵਰਨ ਮੈਂ ਹੋਏ, ਮਹਾਰਾਜ ਨੇ ਆਖਿਆ। ਤੇ ਰੇ ਮਨ ਲੇਖੈ ਕਬਹੂ ਨਾ ਪਾਏ, ਜਾਮ ਨਾ ਭੀਜੈ ਸਾਚ ਨਾਇ। ਜਦੋਂ ਤੱਕ ਮਹਾਰਾਜ ਦਾ ਨਾਮ ਨਹੀਂ, ਉਦੋਂ ਤੱਕ ਇਹ ਕਿਸੇ ਲੇਖੇ ਨਹੀਂ। ਜੇ ਤੁਸੀਂ ਨਾਮ ਜਪਦੇ ਹੋ ਤੇ ਸੁੱਚਮਤਾ ਚਾਰ ਚੰਦ ਲਾਉਂਦੀ। ਪਵਿੱਤਰਤਾ ਜਿਹੜੀ ਆ, ਸੁੱਚਮਤਾ ਜਿਹੜੀ ਆ, ਇਹ ਨਾਮ ਜਪਣ ਵਿੱਚ ਸਗੋਂ ਮਦਦਗਾਰ ਬਣਦੀ ਆ ਜੇ ਨਾਮ ਜਪਣ ਦੀ ਭਾਵਨਾ ਤੇ। ਜਿਹਨੇ ਜੂਠਾ ਖਾਣਾ ਨਾਮ ਨਹੀਂ ਜਪ ਸਕਦਾ। ਜਿਹਨੇ ਤੰਬਾਕੂ ਦਾ ਸੇਵਨ ਕਰਨਾ, ਤੰਬਾਕੂ ਖਾਣ ਵਾਲੇ ਹੱਥੋਂ ਖਾਣਾ, ਉਹ ਨਾਮ ਨਹੀਂ ਜਪ ਸਕਦਾ। ਉਹਦੇ ਕੋ ਉਹਦੇ ਪੱਲੇ 'ਚ ਨਿਤਨੇਮ ਨਹੀਂ ਰਹਿੰਦਾ, ਸਗੋਂ ਉਹਦੇ ਕਰਮ ਧਰਮ ਜਪ ਤਪ ਕੀਤਾ ਉਹ ਵੀ ਖਤਮ ਹੋ ਜਾਂਦਾ। ਤਨਕ ਤੰਬਾਕੂ ਸੇਵੀਐ ਦੇਵ ਪਿੱਤਰ ਤਜ ਜਾਏ। ਥੋੜ੍ਹਾ ਜਿਹਾ ਤੰਬਾਕੂ ਦਾ ਸੇਵਨ ਕਰੀਏ ਤੇ ਦੇਵਤੇ ਤੇ ਪਿੱਤਰ ਵੀ ਛੱਡ ਜਾਂਦੇ ਆ ਸਨਾਤਨ ਵਿੱਚ। ਔਰ ਪਾਣੀ ਤਾਂ ਕੇ ਹਾਥ ਕਾ ਮਦਰਾ ਸਮ ਅਗ ਦਾਏ। ਤੰਬਾਕੂ ਖਾਣ ਵਾਲੇ ਦੇ ਹੱਥਾਂ ਦਾ ਪਾਣੀ ਸ਼ਰਾਬ ਦੇ ਤੁੱਲ ਅਗ ਦਾਏ ਆ। ਸ਼ਰਾਬ ਪੀ ਲਈ ਤੇ ਤੰਬਾਕੂ ਖਾਣ ਵਾਲੇ ਦੇ ਹੱਥਾਂ ਦਾ ਪਾਣੀ ਪੀ ਲਿਆ, ਇੱਕੋ ਗੱਲ ਆ। ਅੰਮ੍ਰਿਤ ਛਕਣਾ ਚਾਹੀਦਾ, ਪੰਜਾਂ ਦੇ ਕੋਲ ਪੇਸ਼ ਹੋ ਗਏ। ਜਿੱਥੇ ਪਵਿੱਤਰਤਾ ਨਹੀਂ ਉੱਥੇ ਨਾਮ ਨਹੀਂ। ਔਰ ਪਵਿੱਤਰਤਾ ਰੱਖਣੀ ਨਿਹਾਇਤ ਬਹਾਦਰੀ ਦੀ ਗੱਲ ਆ, ਉੱਦਮ ਦੀ ਗੱਲ ਆ। ਜਿਹੜਾ ਉੱਦਮ ਨਹੀਂ ਕਰ ਸਕਦਾ ਉਹਨੇ ਵਿਵੇਕ ਕੀ ਰੱਖਣਾ। ਜਿਹਨੇ ਜਿੱਥੋਂ ਜੋ ਮਰਜ਼ੀ ਮਿਲਿਆ ਖਾ ਲੈਣਾ ਤੇ ਝਾਕ ਰੱਖਣੀ ਕਿ ਬਸ ਮਿਲ ਜਾਵੇ ਸਹੀ। ਬੈਠਿਆਂ ਵੀ ਖਾਣਾ, ਸੁੱਤਿਆਂ ਵੀ ਖਾਣਾ, ਚੱਲਦਿਆਂ ਵੀ ਖਾਣਾ, ਖੜਿਆਂ ਵੀ ਖਾਣਾ, ਉਹਨੇ ਕਿੱਥੋਂ ਵਿਵੇਕ ਰੱਖਣਾ? ਰਾਜੀ ਰਹਿਣਾ ਜਿਹਨੇ ਵਿਵੇਕ ਰੱਖਣਾ, ਉਹਨੂੰ ਖਾਣ ਦੀ ਆਦਤ ਹੀ ਨਹੀਂ, ਖਾਣ ਦਾ ਤਮਾ ਹੀ ਨਹੀਂ, ਭੋਜਨ ਦੀ ਇੱਛਾ ਹੀ ਨਹੀਂ। ਨਾਮ ਵੱਡਾ ਹੈ। ਮਹਾਰਾਜ ਗੁਰੂ ਅਮਰਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਇੱਕ ਇਸ ਤਰ੍ਹਾਂ ਫਰਮਾਇਆ ਕਰਦੇ ਸੀਗੇ ਵੀ ਇਕੱਲੇ ਜੀਰੋ ਦਾ ਜੀਰੋ ਦਾ ਸਿਫਰੇ ਦਾ ਕੋਈ ਮਹੱਤਵ ਨਹੀਂ। ਅਗਲੇ ਪਾਸੇ ਏਕਾ ਲੱਗ ਜਾਵੇ ਤੇ ਉਹ ਦਸ ਗੁਣਾ ਹੋ ਜਾਂਦੀ। ਇੱਕ ਦੇ ਅੱਗੇ ਜੀਰੋ ਲਾ ਦਿਓ, ਦਸ ਹੋ ਗਏ ਨਾ, ਫਿਰ ਇੱਕ ਸੌ ਹੋ ਗਿਆ, ਹਜ਼ਾਰ ਹੋ ਗਿਆ, ਦਸ ਹਜ਼ਾਰ ਹੋ ਗਿਆ, ਲੱਖ ਹੋ ਗਿਆ, ਦਸ ਲੱਖ ਤੇ ਕਰੋੜ ਹੋ ਗਿਆ। ਉਹ ਗਾਂਹ ਦੀ ਗਾਂਹ ਫਿਰ ਗਿਣਤੀ ਵਧੀ ਜਾਂਦੀ ਹੈ। ਜਦੋਂ ਮਹਾਰਾਜ ਦਾ ਉਪਦੇਸ਼ ਸੁਣਿਆ ਤੇ ਫਿਰ ਸੁਣ ਕਰ ਦਿਜ ਬਰ ਬੰਦ ਕਰ ਧਰਿਓ ਚਰਨ ਪਰ ਸੀਸ, ਭਇਓ ਸਿੱਖ ਸਤਿਗੁਰੂ ਕੋ ਨਾਮ ਜਪਤ ਜਗਦੀਸ਼। ਇਹ ਮਹਾਰਾਜ ਦਾ ਸਿੱਖ ਬਣ ਗਿਆ। ਇਹਨੇ ਆਪਣਾ ਜਨੇਊ ਉਤਾਰ ਦਿੱਤਾ, ਅੰਮ੍ਰਿਤ ਮਹਾਰਾਜ ਦੇ ਚਰਨਾਮ੍ਰਿਤ ਨੂੰ ਛਕਿਆ ਤੇ ਚਰਨ ਪਾਹੋ ਲੈ ਕੇ ਮਹਾਰਾਜ ਦਾ ਸਿੱਖ ਬਣ ਗਿਆ, ਪਰਮੇਸ਼ਰ ਦਾ ਨਾਮ ਜਪਿਆ, ਬੰਦਗੀ ਕੀਤੀ। ਇਸ ਤਰ੍ਹਾਂ ਮਹਾਰਾਜ ਸਿੱਖੀ ਵਾਲਾ ਪਹਿਰਾ ਉੱਥੇ ਵਰਤਾ ਰਹੇ ਨੇ।